ਵੇਖਦਿਆਂ ਵੇਖਦਿਆਂ ਹੀ ਪਾਣੀ ਜਿਹੜਾ ਦੋ ਤੋਂ ਢਾਈ ਫੁੱਟ ਪਾਣੀ ਵੱਧ ਗਿਆ। ਅੱਗੇ ਵੀ ਮੈਂ ਲਾਈਵ ਹੋਇਆ ਸੀ, ਉਸ ਵੇਲੇ ਮੀਂਹ ਬਹੁਤ ਪੈਂਦਾ ਸੀ ਤੇ ਉੱਥੇ ਵੀਡੀਓ ਬਣਾਉਣੀ ਬੜੀ ਔਖਾ ਸੀ, ਚੱਲਦਾ ਨਹੀਂ ਸੀ ਕੈਮਰਾ। ਆਹ ਦੇਖੋ ਹੁਣ ਜਿਹੜਾ ਉਹ ਦੂਰ ਵੇਖੋਗੇ ਨਾ, ਇਹ ਗੁੱਜਰ ਭਾਈਚਾਰਾ ਬੈਠਾ ਸੀ ਇਸ ਜਗ੍ਹਾ ਤੇ, ਉਹ ਸਾਰੇ ਆਪਦੇ ਪਸ਼ੂ ਵਗੈਰਾ ਲੈ ਕੇ ਕੱਢ ਕੇ। ਤੇ ਸਰਕਾਰਾਂ ਦੀ ਨਾਕਾਮੀ ਵੇਖੋ ਵੀ ਜਦੋਂ ਲੋਕ ਡੁੱਬ ਜਾਂਦੇ ਆ ਨਾ, ਤੇ ਕਈ ਬੰਦੇ ਕਮੈਂਟ ਕਰਦੇ ਆ, ਕਹਿ ਦਿੰਦੇ ਆ ਵੀਡੀਓ ਪਾ ਕੇ ਜੀ ਦੇਖੋ ਸਰਕਾਰਾਂ ਦਾ ਕੀ ਦੋਸ਼ ਹੈ, ਕੁਦਰਤੀ ਆਫਤ ਹੈ। ਇਹ ਪੜ੍ਹੇ ਲਿਖੇ ਬੰਦਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਕੁਦਰਤੀ ਆਫਤ ਨਹੀਂ, ਇਹਨੂੰ ਕਹਿੰਦੇ ਆ ਜੀ ਪ੍ਰਬੰਧਾਂ ਦੀ ਦੇਣ। ਹੜ੍ਹ ਜਿਹੜੇ ਆ ਜ਼ਿਆਦਾਤਰ ਪ੍ਰਬੰਧਾਂ ਦੀ ਦੇਣ ਆ, ਕਿਉਂਕਿ ਠੀਕ ਆ ਵੀ ਕੁਦਰਤ ਨੇ, ਉਹ ਰੱਬ ਨੇ ਜਿਹੜਾ ਬਣਾਈ ਆ ਚੀਜ਼, ਪਾਣੀ ਉਹਨੇ ਬਣਾਇਆ, ਮੀਂਹ ਉਹਦੇ ਹੁਕਮ ਦੇ ਨਾਲ ਪੈਂਦਾ। ਪਰ ਜਦੋਂ ਬੰਨ੍ਹ ਟੁੱਟ ਜਾਂਦੇ ਆ ਉਦੋਂ ਸਰਕਾਰਾਂ ਨੂੰ ਕਿਉਂ ਚੇਤਾ ਆਉਂਦਾ, ਉਦੋਂ ਇਹਨਾਂ ਨੂੰ ਸੁਰਤ ਆਉਂਦੀ ਆ ਵੀ ਜਦੋਂ ਲੋਕ ਰੁੜ ਜਾਂਦੇ ਫਿਰ ਮੁਆਵਜ਼ੇ ਦਿਆਂਗੇ, ਫਲਾਣਾ ਕਰਾਂਗੇ। ਹੁਣ ਸਾਡੇ ਲਾਗੇ ਨਾ ਇੱਥੇ ਜਿਹੜਾ ਜਗਰਾਉਂ ਤੋਂ ਨਕੋਦਰ ਰੋਡ ਆ, ਸਤਲੁਜ ਦਾ ਦਰਿਆ ਵਾ, ਇਹਦੇ ਤੋਂ ਚੜ੍ਹਦੇ ਬੰਨੇ ਕਿਲੋ ਡੇਢ ਕਿਲੋਮੀਟਰ ਛੋਲੇ ਪਿੰਡ ਪੈਂਦਾ, ਉੱਥੇ ਜਿਹੜਾ ਇੱਕ ਨੋਜ਼ ਟੁੱਟੀ ਹੋਈ ਆ, ਬੰਨ੍ਹ ਦਾ ਰੂਪ ਹੁੰਦਾ ਜਿਹਨਾਂ ਨੂੰ ਨਹੀਂ ਪਤਾ, ਦੋ ਹਜ਼ਾਰ ਉੱਨੀ ਦੀ ਟੁੱਟੀ ਹੋਈ ਆ। ਕੀ ਗੱਲ ਸਰਕਾਰ ਨੂੰ ਪਤਾ ਨਹੀਂ ਲੱਗਿਆ ਉਦੋਂ ਦਾ? ਕਿੰਨੀਆਂ ਸਰਕਾਰਾਂ ਦੋ ਹਜ਼ਾਰ ਉੱਨੀ ਤੋਂ ਬਾਅਦ ਆਈਆਂ ਗਈਆਂ, ਇੱਕ ਸਰਕਾਰ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ ਵੀ ਹੁਣ ਵਾਲੀ ਸਰਕਾਰ ਮਾੜੀ ਆ। ਫਿਰ ਆਹ ਜਿਹੜਾ ਤੁਹਾਨੂੰ ਬੰਨ੍ਹ ਵਿਖਾਉਣਾ ਮੈਂ, ਇਹ ਪਰਲੇ ਬੰਨੇ ਉੱਥੇ ਥੋੜ੍ਹਾ ਜਿਹਾ ਜਾਣਾ ਔਖਾ, ਉਹ ਵੀ ਬੰਨ੍ਹ ਦੋ ਹਜ਼ਾਰ ਉੱਨੀ ਦਾ ਟੁੱਟਿਆ ਹੋਇਆ, ਉਹ ਵੀ ਨਹੀਂ ਸਰਕਾਰ ਦੇ ਕੋਲੋਂ ਮਜ਼ਬੂਤ ਹੋਇਆ। ਅਤੇ ਜਦੋਂ ਲੋਕ ਰੁੜ ਜਾਂਦੇ ਆ ਫਿਰ ਇਹ ਜੀ ਡਰਾਮੇ ਕਰਨ ਲੱਗ ਪੈਂਦੇ ਆ ਜੀ, ਆ ਕੇ ਫੋਟੋਆਂ ਖਿਚਾਉਂਦੀਆਂ ਸਰਕਾਰਾਂ, ਕਦੀ ਕੋਈ ਮੰਤਰੀ ਆ ਗਿਆ, ਕਦੀ ਕੋਈ। ਇਸ ਕਰਕੇ ਥੋੜ੍ਹਾ ਜਿਹਾ ਨਾ ਸ਼ਰਮ ਚਾਹੀਦੀ ਇਹਨਾਂ ਸਰਕਾਰਾਂ ਨੂੰ। ਆਹ ਵੇਖੋ ਹੁਣ ਵੇਖਦਿਆਂ ਵੇਖਦਿਆਂ ਪਾਣੀ ਜਿਹੜਾ ਨਾ ਚੜ੍ਹਦਾ ਜਾਂਦਾ, ਤੁਹਾਨੂੰ ਵਿਖਾਉਣਾ। ਇੱਕ ਨੰਬਰ ਬੁਰਜੀ ਆ ਜੀ ਸਤਲੁਜ ਦਰਿਆ ਦੇ ਉੱਤੇ ਜਿਹੜਾ ਪੁਲ ਆ ਜਗਰਾਉਂ ਵਾਲਾ, ਜਗਰਾਉਂ ਤੋਂ ਨਕੋਦਰ ਰੋਡ ਵਾਲਾ ਜਿਹੜਾ ਪੁਲ ਆ ਨਾ, ਇਹਦੇ 'ਤੇ ਆਹ ਦੇਖੋ ਜੀ ਇੱਕ ਨੰਬਰ ਬੁਰਜੀ ਆ। ਅਤੇ ਆਹ ਦੇਖੋ, ਅਤੇ ਆਹ ਥੱਲੇ ਦੇਖਿਓ, ਆਹ ਪਾਣੀ ਵੇਖਦਿਆਂ ਵੇਖਦਿਆਂ ਹੀ ਚੜ੍ਹਦਾ ਜਾ ਰਿਹਾ। ਆਹ ਨਾਲ ਇੱਕ ਨੰਬਰ ਬੁਰਜੀ ਤੁਹਾਨੂੰ ਦਿਖਾਈ ਆ ਪੁਲ ਦੀ। ਆਹ ਦੇਖੋ, ਆਹ ਮੇਰੇ ਪੈਰਾਂ ਦੇ ਵਿੱਚ ਪਾਣੀ ਆ ਸਾਰੇ, ਆਹ ਪਾਣੀ ਚੜ੍ਹਦਾ ਜਾਂਦਾ। ਉਹ ਫਸਲਾਂ ਜਿਹੜੀਆਂ ਡੁੱਬੀਆਂ ਫਿਰਦੀਆਂ, ਉਹ ਗੁੱਜਰ ਭਾਈਚਾਰੇ ਦੀਆਂ ਇੱਧਰਲੇ ਪਾਸੇ ਵੀ ਉਹ ਮੱਝਾਂ ਸੀਗੀਆਂ, ਉਹ ਸਾਰੇ ਕੱਢ ਕੇ ਲੈ ਗਏ। ਅਤੇ ਉਹ ਤੁਹਾਨੂੰ ਪਰਾਲੀ ਦਿਸਦੇ ਹੋਣੇ, ਪਰਾਲੀ ਦੇ ਢੇਰ ਜਿਹੜੇ ਆ ਉਹ ਵੀ ਸਾਰੇ ਰੁੜ ਗਏ ਆ। ਇੱਦਾਂ ਦੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਜਿਹੜੇ ਭਾਈ ਲਾਗੇ ਰਹਿਣ ਵਾਲੇ ਆ ਉਹ ਵੀ ਆਪਦਾ ਬਚਾਅ ਰੱਖੋ। ਸਰਕਾਰ ਨੇ ਆਪਾਂ ਨੂੰ ਕਿਸੇ ਨੇ ਨਹੀਂ ਸਾਂਭਣਾ ਨਾ ਬਚਾਉਣਾ, ਆਪਾਂ ਨੂੰ ਆਪਦਾ ਬਚਾਅ ਕਰਨਾ ਪੈਣਾ ਪੈਣਾ, ਕਿਉਂਕਿ ਲੀਡਰ ਤਾਂ ਹੈ ਹੀ ਬੇਸ਼ਰਮ ਆ, ਇਹਨਾਂ ਨੇ ਬੇਸ਼ਰਮੀ ਧਾਰੀ ਆ। ਜਦੋਂ ਲੋਕ ਡੁੱਬ ਜਾਂਦੇ ਉਦੋਂ ਆ ਕੇ ਮੁਆਵਜ਼ੇ ਦੇਣਾ ਜੀ, ਫਲਾਣਾ ਦੇਣਾ। ਇਹ ਪਹਿਲਾਂ ਹੀ ਬੰਨ੍ਹ ਪੱਕੇ ਰੱਖੋ, ਨਾ ਸਾਨੂੰ ਮੁਆਵਜ਼ਿਆਂ ਦੀ ਲੋੜ ਆ, ਨਾ ਮੁਆਵਜ਼ੇ ਲੈਣੇ ਪੈਣ, ਨਾ ਦੇਣੇ ਪੈਣ, ਨਾ ਜਨਤਾ 'ਤੇ ਬੋਝ ਪਵੇ। ਆਹ ਦੇਖੋ ਹੁਣ ਇੱਧਰਲੀ ਸਾਈਡ ਫਿਰ ਦੇਖਿਓ, ਤੇ ਆਹ ਕਿਵੇਂ ਪਾਣੀ ਤਾਂਹ ਨੂੰ ਚੜ੍ਹਦਾ ਜਾਂਦਾ। ਅਤੇ ਬਾਅਦ 'ਚ ਮੁਆਵਜ਼ੇ ਦੇਣ ਦੇ ਨਾਲੋਂ ਪਹਿਲਾਂ ਤੁਸੀਂ ਪ੍ਰਬੰਧ ਕਰੋ ਇਹਦਾ, ਅਤੇ ਨਾ ਆਪਾਂ ਨੂੰ ਮੁਆਵਜ਼ੇ ਦੇਣੇ ਪੈਣ, ਨਾ ਲੋਕਾਂ 'ਤੇ ਬੋਝ ਪਵੇ, ਨਾ ਸਰਕਾਰ ਦਾ ਨੁਕਸਾਨ ਹੋਵੇ, ਨਾ ਲੋਕਾਂ ਦਾ ਨੁਕਸਾਨ ਹੋਵੇ। ਦੋ ਹਜ਼ਾਰ ਉੱਨੀ ਦੀ ਉਹ ਨੋਜ਼ ਟੁੱਟੀ ਹੋਈ ਆ, ਅਤੇ ਕਿੰਨੀਆਂ ਸਰਕਾਰਾਂ ਚਲੀਆਂ ਗਈਆਂ ਉਦੋਂ ਦੀਆਂ, ਨਾ ਤਾਂ ਮਹਿਕਮੇ ਦਾ ਇੱਧਰ ਧਿਆਨ ਗਿਆ, ਨਾ ਪਤਾ ਪਤਾ ਲੱਗਾ ਇਹਨਾਂ ਨੂੰ। ਅਤੇ ਜਦੋਂ ਲੋਕ ਵਿਚਾਰੇ ਰੁੜਨ ਲੱਗਦੇ ਆ, ਹੁਣ ਆ ਕੇ ਕਦੀ ਪਟਵਾਰੀ ਆ ਜਾਂਦਾ, ਕਦੀ ਕੋਈ ਅਫਸਰ ਆ ਜਾਂਦਾ ਵੀ ਆਪਦਾ ਪ੍ਰਬੰਧ ਕਰੋ ਜੀ। ਹੁਣ ਪ੍ਰਬੰਧ ਦੱਸੋ ਵੀ ਲੋਕ ਜਾਣ ਕਿੱਧਰ?
ਆਹ ਦੇਖੋ, ਦੂਰ ਤੱਕ ਪਾਣੀ ਪਾਣੀ ਦਿਸੂਗਾ ਤੁਹਾਨੂੰ। ਇਹ ਸਰਕਾਰ ਦੀ ਵੱਡੀ ਨਾਕਾਮੀ ਹੈ। ਜੇ ਪਹਿਲਾਂ ਹੀ ਆਪਾਂ ਬੰਨ ਬੰਨੇ ਹੁੰਦੇ ਤੇ ਨਾ ਆਪਾਂ ਨੂੰ ਇਹਨਾਂ ਚੀਜ਼ਾਂ ਇਹਨਾਂ ਦੀ ਲੋੜ ਪੈਂਦੀ ਹੈ।